R S S ਆਗੂ ਬਲਦੇਵ ਅਰੋੜਾ ਦੇ ਬੇਟੇ ਨਵੀਨ ਅਰੋੜਾ ਦੀ ਹੱਤਿਆ ਦੇ ਮਾਮਲੇ ਵਿੱਚ ਪੁਲਿਸ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਦਾ ਖੁਲਾਸਾ ਕਰਦੇ ਹੋਏ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਸਿੱਧੂ ਨੇ ਕਿਹਾ ਕਿ ਮਾਮਲੇ ਵਿੱਚ ਬਾਕੀ ਦੋਸ਼ੀਆਂ ਨੂੰ ਵੀ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਹਾਂਜੀ, ਇਹ ਜਿਹੜਾ ਅਹ, ਜਿਹੜੇ ਇਹ ਜਿਹੜੇ ਆਪਣੇ Naveen Arora ਜੀ ਦੀ ਜਿਹੜੀ ਅਹ, ਪਿਛਲੇ ਦਿਨੀ ਪੰਦਰਾਂ ਤਰੀਕ ਨੂੰ ਜਿਹੜੀ ਹੱਤਿਆ ਕੀਤੀ ਗਈ ਸੀਗੀ, ਜਿਹਦੇ ਵਿੱਚ ਦੋ ਜਣੇ ਅਹ, ਬਾਦਲ ਤੇ ਇੱਕ ਜਿਹੜਾ ਅਹ, ਸਾਡਾ ਹੋਰ ਉਹਦੀ ਇਨਵੈਸਟੀਗੇਸ਼ਨ ਦੌਰਾਨ ਸਾਡੀ ਅਹ, ਉਸ ਨੂੰ ਆਇਡੈਂਟੀਫਾਈ ਕਰ ਲਿਆ ਗਿਆ ਤੇ ਉਸ ਨੂੰ ਵੀ ਅਸੀਂ ਜਲਦ ਫੜ ਲਾਂਗੇ। ਸਾਡੀਆਂ ਟੀਮਾਂ ਉਹਦੇ ਤੇ ਲੱਗੀਆਂ ਹੋਈਆਂ। ਤੇ ਇੱਕ ਕਨਵ ਹੈ, ਹਰਸ਼ ਹੈ, ਇਹ ਦੋ ਜਣਿਆਂ ਨੂੰ ਅਸੀਂ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਮਿਲੀ ਹੈ ਪੁਲਿਸ ਨੂੰ, ਜਿਹੜੇ ਕਿ ਇੱਥੋਂ ਫਰਾਰ ਸੀ ਤੇ ਆਪਣੇ ਆਪ ਨੂੰ ਲੁਕਾ ਰਹੇ ਸੀ। ਜਿਹੜੀ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਤੋਂ, ਸੀਸੀਟੀਵੀ ਤੋਂ ਤੇ ਸਾਰਿਆਂ ਤੋਂ ਇਹਨਾਂ ਨੂੰ ਆਇਡੈਂਟੀਫਾਈ ਕਰਨ ਤੋਂ ਬਾਅਦ ਇਹਨਾਂ ਨੂੰ ਅਸੀਂ ਅ, ਫੜਨ ਦੇ ਵਿੱਚ ਕਾਮਯਾਬ ਹੋਏ ਹਾਂ। ਤੇ ਇਹ ਕਨਵ ਹੈ, ਇਹ ਇਸ ਦਾ ਜਨਮ ਦਿਨ ਸੀ ਤੇਰਾਂ ਤਰੀਕ ਨੂੰ, ਇਸ ਦੇ ਘਰ ਬੈਠ ਕੇ ਇਹਨਾਂ ਨੇ ਸਾਰੀ ਪਲੈਨਿੰਗ ਕੀਤੀ ਕਨਵ ਦੇ ਘਰ, ਤੇ ਇਹਨਾਂ ਨੇ ਉੱਥੇ ਕਨਵ, ਹਰਸ਼, ਬਾਦਲ, ਜਤਨ ਕਾਲੀ ਤੇ ਇਹਨਾਂ ਦੇ ਇੱਕ ਹੋਰ ਸਾਥੀ, ਉਹ ਉਹਨਾਂ ਨੇ ਬੈਠ ਕੇ ਸਾਰੀ ਪਲੈਨਿੰਗ ਕੀਤੀ ਤੇ ਪਲੈਨਿੰਗ ਤੋਂ ਬਾਅਦ ਇਹਨਾਂ ਨੇ ਇਸ ਦੀ ਰੈਕੀ ਕੀਤੀ, ਵੈਪਨ ਪ੍ਰੋਕਿਉਰ ਕੀਤਾ ਜਾ ਕੇ ਇਹਨਾਂ ਨੇ ਯੂਪੀ ਤੋਂ, ਉੱਥੋਂ ਲੈ ਕੇ ਆਏ, ਉੱਥੋਂ ਦੋ ਵਾਰੀ ਗੇੜਾ ਮਾਰਿਆ ਇਹਨਾਂ ਨੇ। ਤੇ ਉਸ ਤੋਂ ਬਾਅਦ ਇਹਨਾਂ ਨੇ ਆ ਟੀਮ ਬਣਾ ਕੇ ਜਿਹੜੇ ਇਹ ਇਹ ਵੀ ਸੀਗੇ ਤੇ ਨਾਲ ਅ, ਅ, ਚਾਰੇ ਜਾਣੇ, ਚਾਰ ਜਾਣੇ ਗਏ, ਉਹਨਾਂ ਨੂੰ ਛੱਡਿਆ, ਦੂਸਰੇ ਜਾਣੇ ਬੈਕਅਪ ਤੇ ਸੀਗੇ ਤੇ ਇਹਨਾਂ ਨੇ ਉੱਥੇ ਅ, ਜਿਹੜੀ ਅ, Naveen Arora ਦੀ ਹੱਤਿਆ ਕਰਤੀ।
ਟੋਟਲ ਕਿੰਨੇ ਜਣੇ ਹੈਗੇ ਸੀਗੇ ਔਰ ਕੀ ਕਾਰਨ ਹੈਗਾ?
ਸਰ, ਇਹ ਕਾਰਨ ਕੀ ਰਿਹਾ ਜੀ ਉਹਦੀ ਹੱਤਿਆ ਕਰਨ ਦਾ ਕਾਰਨ ਕੀ ਹੁਣ ਤੱਕ ਸਾਹਮਣੇ ਆਇਆ ਜੀ?
ਬਿਲਕੁਲ ਜੀ, ਜਿਹੜਾ ਜਤਨ ਕਾਲੀ ਆ, ਇਹਨਾਂ ਨੂੰ ਇਸ ਨੇ ਅ, ਸਾਰਾ ਇਹ ਕਿਹਾ ਸੀਗਾ ਵੀ ਆਪਾਂ ਇਹ ਕਰਨਾ ਜ਼ਰੂਰੀ ਹੈ, ਤੇ ਇਹਨਾਂ ਨੇ ਮੈਂ ਸਾਡੀ ਹੁਣ ਤੱਕ ਦੀ ਪੁੱਛਗਿੱਛ ਤੋਂ ਉਹਦਾ ਸਾਹਮਣੇ ਮੇਨ ਹੈ ਜਿਹੜਾ ਉਹਨੂੰ ਚਾਹੁੰਦਾ ਸੀਗਾ ਵੀ ਉਹਦੀ ਅ, ਹੱਤਿਆ ਕੀਤੀ ਜਾਵੇ, ਤੇ ਇਹਨੇ ਉਹਨੇ ਪੈਸੇ ਵੀ ਆਫਰ ਕੀਤੇ, ਪਹਿਲਾਂ ਘੱਟ ਪੈਸੇ ਆਫਰ ਕੀਤੇ, ਬਾਅਦ ਦੇ ਵਿੱਚ ਉਹਨਾਂ ਨੂੰ ਇਹ ਵੀ ਆਫਰ ਕੀਤਾ ਵੀ ਤੁਹਾਨੂੰ ਮੈਂ ਲੱਖ ਰੁਪਏ ਦੇ ਦੂੰਗਾ।
ਸਰ, ਕਿੰਨੇ ਬੰਦਿਆਂ ਦੀ ਸ਼ਮੂਲੀਅਤ ਪਾਈ ਗਈ ਹੈ ਹਜੇ ਤੱਕ?
ਇਹਦੇ ਵਿੱਚ ਜੀ ਜਿਹੜੀ ਇਹ ਸਾਰੇ ਇਹਨਾਂ ਨੇ ਰਲ ਕੇ ਜਦੋਂ ਕਨਵ ਨੇ ਆਪਣੇ ਉਹਦੇ ਘਰ ਦੇ ਵਿੱਚ ਇਹ ਸਾਰੀ ਪਲੈਨਿੰਗ ਹੋਈ, ਕਨਵ, ਹਰਸ਼, ਬਾਦਲ, ਜਤਨ ਕਾਲੀ ਤੇ ਇੱਕ ਜਿਹੜਾ ਉਹਨਾਂ ਦਾ ਸਾਥੀ ਆ ਹੋਰ, ਜਿਹੜਾ ਇਨਵੈਸਟੀਗੇਸ਼ਨ ਸਾਡਾ ਸਾਹਮਣੇ ਆ ਚੁੱਕਿਆ ਨਾ, ਤੇ ਉਸ ਨੂੰ ਅਸੀਂ ਜਲਦੀ ਫੜ ਲਾਂਗੇ। ਇਹ ਪੰਜ ਜਣਿਆਂ ਨੇ ਇਹ ਸਾਰੀ ਪਲੈਨਿੰਗ ਕੀਤੀ ਤੇ ਰੈਕੀ ਕੀਤੀ, ਵੈਪਨ ਲਿਆਇਆ ਤੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ।
ਸਰ, ਜਿਹੜੇ ਵੈਪਨ ਦੂਸਰੇ ਰਾਜਾਂ ਚੋਂ ਲਿਆਂਦੇ ਗਏ ਸੀ, ਕੀ ਉਹ ਬਰਾਮਦ ਕਰ ਲਏ ਗਏ?
ਜਿਹੜਾ ਦੂਸਰੇ ਉਹ ਅਹ, ਹਜੇ ਬਰਾਮਦ ਕਰਨਾ ਜੀ, ਜਿਹੜਾ ਉਹ ਵਾਲਾ ਵੈਪਨ ਹੈ ਜਿਹੜਾ ਇਸ ਯੂਜ਼ ਕੀਤਾ ਗਿਆ।